ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਆਪਣੀ ਪਤਨੀ ਊਸ਼ਾ ਵੈਂਸ ਅਤੇ ਤਿੰਨ ਬੱਚਿਆਂ ਸਣੇ ਜੈਪੁਰ ਪਹੁੰਚੇ ਨੇ। ਉਹ 24 ਅਪ੍ਰੈਲ ਤੱਕ ਜੈਪੁਰ ਰਹਿਣਗੇ ਅਤੇ ਇਸ ਦੌਰਾਨ ਕਈ ਇਤਿਹਾਸਕ ਥਾਵਾਂ ਦਾ ਦੌਰਾ ਕਰਨਗੇ, ਜਿਸ 'ਚ ਅਮੇਰ ਕਿਲ੍ਹਾ ਤੇ ਜੈਪੁਰ ਸਿਟੀ ਸ਼ਾਮਿਲ ਹੈ। ਵੈਂਸ ਅੱਜ ਚਲਾਨਾ ਦੇ ਰਾਜਸਥਾਨ ਇੰਟਰਨੈਸ਼ਨਲ ਸੈਂਟਰ ਵਿੱਚ ਆਯੋਜਿਤ ਇੱਕ ਵਪਾਰਕ ਸੰਮੇਲਨ ਨੂੰ ਸੰਬੋਧਨ ਕਰਨਗੇ, ਜਿੱਥੇ ਉਹ ਭਾਰਤ ਅਮਰੀਕਾ ਵਪਾਰਕ ਸਬੰਧਾਂ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਇਸ ਤੋਂ ਇਲਾਵਾ ਉਹ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਤੇ ਰਾਜਪਾਲ ਬਾਗੜੇ ਨਾਲ ਵੀ ਮੁਲਾਕਾਤ ਕਰਨਗੇ। ਭਲਕੇ ਉਹ ਆਗਰੇ ਦਾ ਦੌਰਾ ਕਰਨਗੇ ਤੇ ਤਾਜ ਮਹਿਲ ਕੰਪਲੈਕਸ ਵਿੱਚ ਕਰੀਬ 3 ਘੰਟੇ ਬਿਤਾਉਣਗੇ। ਇਸ ਤੋਂ ਬਾਅਦ ਉਹ ਜੈਪੁਰ ਪਰਤਣਗੇ ਤੇ ਸਿਟੀ ਪੈਲੇਸ ਦਾ ਦੌਰਾ ਕਰਨਗੇ। 24 ਅਪ੍ਰੈਲ ਨੂੰ ਜੈਪੁਰ ਤੋਂ ਵਾਸ਼ਿੰਗਟਨ ਡੀਸੀ ਲਈ ਰਵਾਨਾ ਹੋਣਗੇ। ਆਮੇਰ ਪੈਲੇਸ 'ਚ ਪਹੁੰਚਣ ਤੇ ਉਹਨਾਂ ਦਾ ਰਵਾਇਤੀ ਰਾਜਸਥਾਨੀ ਅੰਦਾਜ਼ ਵਿੱਚ ਸਵਾਗਤ ਕੀਤਾ ਜਾਵੇਗਾ ਅਤੇ ਜੋਧਪੁਰੀ ਪੱਗ ਬੰਨ੍ਹ ਕੇ ਸਨਮਾਨ ਦਿੱਤਾ ਜਾਵੇਗਾ। ਉਹਨਾਂ ਲਈ ਕਠਪੁਤਲੀ ਨਾਚ, ਲੋਕ ਸੰਗੀਤ, ਰਵਾਇਤੀ ਪੁਸ਼ਾਕਾਂ ਦਾ ਆਯੋਜਨ ਕੀਤਾ ਜਾਵੇਗਾ। ਦੌਰੇ ਦੇ ਮੱਦੇਨਜ਼ਰ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ।